ਔਰ ਜਿਹੜੀ ਆ ਐਸਸੀ ਜ਼ਮੀਨ ਮੈਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ ਪਰ ਜਿਹੜੀ ਗੱਲ ਉਹ ਕਰਨੀ ਪਊ ਆ ਜਰਨਲ ਬੰਦਾ ਜ਼ਮੀਨ ਵਾ ਰਿਆ ਐਸਸੀ ਦੇ ਨਾਮ ਤੇ ਖਰੀਦ ਕੇ ਜਰਨਲ ਬੰਦਾ ਵਾ ਰਿਆ ਹੁਣੇ ਤੁਸੀਂ ਇੱਕ ਗੱਲ ਦੱਸੋ ਵੀ ਆ ਧੱਕਾ ਨਹੀਂ ਤੇ ਹੋਰ ਕੀ ਆ ਇਹਦੇ ਵਿੱਚ ਜਾਂ ਤਾਂ ਭਾਈ ਮੁੜ ਕੇ ਆਮ ਆਦਮੀ ਪਾਰਟੀ ਗੁਨਾਹਗਰ ਹੋਊਗੀ ਕਿਉਂਕਿ ਜਿੰਨੀ ਪਹਿਲੀ ਆ ਉਹ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਉਹ ਕੀਤੀ ਆ ਇਹ ਆ ਤੁਸੀਂ ਚੈੱਕ ਕਰ ਲਓ ਪੰਚਾਇਤੀ ਜ਼ਮੀਨ ਵਾਈ ਪਈ ਆ ਖਾ ਜਾ ਪਟਕੀਆਂ ਲੱਗੀ ਆ ਵੇਖ ਲੋ ਜਿਹੜਾ ਹਰਪ੍ਰੀਤ ਸੈਕਟਰੀ ਆ ਤੇ ਜਿਹੜਾ ਉਹਨਾਂ ਦਾ ਪ੍ਰਬੰਧਕ ਲਾਇਆ ਹੋਇਆ ਅੱਜ ਤਰੀਕ ਕਿੰਨੀ ਆ ਮੁੰਡਿਆ ਅੱਜ 7 ਜੂਨ ਆ 7 ਜੂਨ ਨੂੰ ਆ ਪੰਚਾਇਤੀ ਪੈਲੀ ਮਾਹੂਆਂ ਦਾ ਬੋਦਲਾ ਦੀ ਵਿਵਹਾਈ ਚ ਆ ਰਹੀ ਆ ਤੇ ਜਿਹੜਾ ਪ੍ਰਬੰਧਕ ਆ ਉਹਨੇ ਕਿਹਾ ਵੀ ਅਸੀਂ 9 ਤਰੀਕ ਨੂੰ ਬੋਲੀ ਕਰਵਾਉਣੀ ਆ ਔਰ ਜਿਹੜੀ ਆ ਐਸ ਸੀ ਜ਼ਮੀਨ ਮੈਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ ਪਰ ਜਿਹੜੀ ਗੱਲ ਉਹ ਕਰਨੀ ਪਊ ਆ ਜਰਨਲ ਬੰਦਾ ਜ਼ਮੀਨ ਵਾ ਰਿਆ ਐਸਸੀ ਦੇ ਨਾਮ ਤੇ ਖਰੀਦ ਕੇ ਜਰਨਲ ਬੰਦਾ ਵਾ ਰਿਆ ਹੁਣੇ ਤੁਸੀਂ ਇਹ ਗੱਲ ਦੱਸੋ ਵੀ ਆ ਧੱਕਾ ਨਹੀਂ ਤੇ ਹੋਰ ਕੀ ਆ ਇਹਦੇ ਵਿੱਚ ਜਾਂ ਤਾਂ ਭਾਈ ਮੁੜ ਕੇ ਆਮ ਆਦਮੀ ਪਾਰਟੀ ਗੁਨਾਹਗਰ ਹੋਊਗੀ ਕਿਉਂਕਿ ਜਿੰਨੀ ਪਹਿਲੀ ਆ ਉਹ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਉਹ ਕੀਤੀ ਆ ਇਹ ਆ ਤੁਸੀਂ ਚੈੱਕ ਕਰ ਲਓ ਪੰਚਾਇਤੀ ਜ਼ਮੀਨ ਵਾਈ ਪਈ ਆ ਖਾ ਜਾਂ ਪੱਟ ਗਿਆ ਆ ਆਹ ਪੰਚਾਇਤੀ ਜ਼ਮੀਨ ਆ ਜਿਹੜੀ ਆਹ ਭਾਈ ਭਈਆ ਉਹ ਤਾਂ બીજી ਪਈ ਆ ਤੇ ਉਹ ਪੰਚਾਇਤੀ ਜ਼ਮੀਨ ਨਹੀਂ ਆ ਜਿਹੜੀ ਉਹ ਸਾਰੀ ਪੰਚਾਇਤੀ ਦੇ ਵਿੱਚ ਉਹਨਾਂ ਨੇ ਮੂਗੀ ਵਿੱਚ ਹੀ ਪਈ ਆ ਕਿਸੇ ਜਨਰਮਾ ਕਿਸੇ ਜਨਰਮਾ ਵਿੱਚ ਜਾ ਪਿਆ ਇਹ ਜਿਹੜਾ ਭਾਈ ਸਾਹਿਬ ਮੈਂ ਤਾਂ ਇੱਥੇ ਬਸ ਬੇਅੰਤੀ ਕਰੇ ਐਮ ਐਲ ਏ ਜਗਦੀਪ ਕੰਗੋਜ ਗੋਲਦੀ ਜੀ ਨੂੰ ਕਰ ਸਕਦਾ ਕਿ ਜਲਾਲਾਬਾਦ ਦੇ ਐਮ ਐਲ ਏ ਸਾਹਿਬ ਤੁਹਾਡੀ ਪਾਰਟੀ ਦੇ ਨਾਲ ਜੁੜੇ ਹੋਏ ਵਿਅਕਤੀ ਬੜਾ ਟੱਕਾ ਕਰ ਰਹੇ ਆ ਕਿਵੇਂ ਬੱਚੋ ਸਕਦਾ ਤੁਹਾਨੂੰ ਪਤਾ ਨਾ ਹੋਵੇ ਪਰ ਤੁਹਾਡੇ ਜਿਹੜੇ 25 ਪਿੰਡਾਂ ਦੇ ਪ੍ਰਧਾਨ ਲਾਏ ਹੋਏ ਆ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਊਗਾ ਵੀ ਆ ਕੀ ਕੰਮ ਹੋ ਰਿਹਾ ਕੀ ਕੰਮ ਨਹੀਂ ਹੋ ਰਿਹਾ ਇਹ ਕਿਰਪਾ ਕਰਕੇ 9 ਤਰੀਕ ਨੂੰ ਬੋਲੀ ਹੋਣੀ ਸੀ ਤੇ 9 ਤਰੀਕ ਨੂੰ 10 ਵਜੇ ਬੋਲੀ ਕਰਾਓ ਅੱਜ 7 ਜੂਨ ਨੂੰ ਨਰਮਾ ਵਾਇਆ ਜਾ ਰਿਹਾ ਹੁਣ ਆ ਚੀਜ਼ ਤੁਸੀਂ ਚੈੱਕ ਕਰੋ ਆ ਖੇਤ ਵਾਇਆ ਜਾ ਰਿਹਾ ਐਸੀ ਜ਼ਮੀਨ ਨੂੰ ਵੀ ਜਰਨਲ ਵੈਕਟਿਵਲ ਨੂੰ ਵਾਇਆ ਜਾ ਰਿਹਾ ਉਹ ਆਉਂਦੇ ਵੀ ਐਸੇ ਕੋਈ ਵੰਦਾ ਹੀ ਨਹੀਂ ਮੈਂ ਕਿ ਤੁਸੀਂ ਬੋਲੀ ਲਵਾਓ ਫੇਰੇ ਚੋਰੋਂ ਚੋਰੂ ਬੋਲੀ ਹੋਈ ਆ ਇਹ ਕਹਿ ਦਿੰਦੇ ਆ ਵੀ ਅਸੀਂ ਬਾਬੇ ਤੋਂ ਅਲਾਸਮੈਂਟ ਕਰਾਈ ਆ ਪਰ ਪਤਾ ਨਹੀਂ ਸਾਡੇ ਉਦੋਂ ਕੰਨ ਠੇਕੇ ਤੇ ਚੜੇ ਸੀ ਸਾਨੂੰ ਉਹ ਲੋਟਮੈਂਟ ਨਹੀਂ ਸੁਣੀ ਸਾਰੀ ਦੀ ਸਾਰੀ ਜਿਹੜੀ ਜ਼ਮੀਨ ਆ ਉਹ ਵਾਈ ਪਈਆ ਬੀਜੀ ਪਈ ਆ ਕਿ ਆਹ ਦੇਖੋ ਇਹ ਆ ਰਹੀ ਇਹ ਵਾਈ ਪਈਆ ਬੀਜੀ ਪਈ ਆ ਨਰਮਾ ਉਗਰੇ ਪਿਆ ਪਰ ਇਹ ਚ ਸਰੋਂ ਲਾਈ ਪਈ ਆ ਪੰਚਾਇਤੀ ਜ਼ਮੀਨ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਵਿਅਕਤੀ ਆ ਉਹਨਾਂ ਵੱਲੋਂ ਵਾਈ ਜਾ ਰਹੀ ਆ ਆ ਤੁਸੀਂ ਚੈੱਕ ਕਰ ਲਓ ਆ ਇੱਥੇ ਨਰਮਾ ਬੀਜਿਆ ਪਿਆ ਇਹਦੇ ਵਿੱਚ ਜਿਹੜਾ ਵੀਡੀਓ ਆ ਅਰਨੀ ਵਾਲਾ ਸ਼ੇਖ ਸੁਬਾਨ ਦਾ ਪੰਚਾਇਤ ਅਫਸਰ ਆ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਕਿ ਹਲੇ ਮਾਹੂ ਆਣਾ ਬੋਤਲਾ ਦੀ ਬੋਲੀ ਨਹੀਂ ਹੋਈ ਔਰ ਨਹੀਂ ਠੇਕੇ ਚੜੀ ਆ ਪਰ ਜੇਕਰ ਠੇਕੇ ਨਹੀਂ ਚੜੀ ਉਹਦੀ ਬੋਲੀ ਤਾਂ 9 ਤਰੀਕ ਨੂੰ ਹੋਣੀ ਆ ਫਿਰ ਇਹਨੂੰ ਬੀਜੀ ਭੂਤ ਆ ਕੇ ਬੈਠੇ ਆ ਸਾਨੂੰ ਇਹ ਗੱਲ ਦਾ ਜਵਾਬ ਦਿਓ ਕਿ ਇਹਨੂੰ ਭੂਤ ਆ ਕੇ ਬੀਜੀ ਬੈਠੇ ਆ ਜਿਹੜਾ ਹਰਪੀ ਸੈਕਟਰੀ ਆ ਉਹ ਡਿਸਮਿਸ ਹੋਣਾ ਚਾਹੀਦਾ ਜਿਹੜਾ ਪੰਚਾਇਤ ਅਫਸਰ ਆ ਸਾਡੇ ਕੋਲ ਉਹਨਾਂ ਦੀਆਂ ਰਿਕਾਰਡਿੰਗਾਂ ਪਈਆਂ ਹਰਪੀ ਸੈਕਟਰੀ ਦੀਆਂ ਰਿਕਾਰਡਿੰਗਾਂ ਪਈਆਂ ਮੈਂ ਤੁਹਾਨੂੰ 5 ਜੂਨ ਨੂੰ ਵੀ ਦੱਸਿਆ ਸੀ ਵੀ ਉਹ ਕਿਹੋ ਜਿਹਾ ਵਿਅਕਤੀ ਆ ਜੇ ਸਮੁੰਦਰ ਪੀਜੇ ਤਾਂ ਵੀ ਉਹਦੇ ਬੁੱਲ ਸੁੱਕੇ ਦੇ ਸੁੱਕੇ ਰਹਿੰਦੇ ਆ ਤੇ ਇਹ ਵਿਅਕਤੀ ਢੇਸ ਵਿੱਚ ਹੋਣੇ ਚਾਹੀਦੇ ਆ ਇਹ ਗੁੰਮਰਾਹ ਕਰ ਰਹੇ ਆ ਮੈਂ ਇੱਥੇ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਹਰਨ ਦੇ ਚਾਂਸ 13 0 ਚੋਂ 3 ਕਿਉਂ ਹੋਈਆਂ ਇਸੇ ਧੱਕੇ ਕਾਰਨ ਜਿੰਨਾ ਪਿੰਡਾਂ ਵਿੱਚ ਤੁਹਾਡੇ ਪ੍ਰਬੰਧਕ ਲਵਾਏ ਹੋਏ ਆ ਉਹਨਾਂ ਪਿੰਡਾਂ ਦੇ ਵਿੱਚੋਂ ਤੁਹਾਡੀ ਵੋਟ 100 ਤੋਂ ਵੱਧ ਨਹੀਂ ਨਿਕਲਨੀ ਨਾ ਤੁਹਾਡੀ 50 ਤੋਂ ਵੱਧ ਨਿਕਲੇ ਇੰਨਾ ਘ ੱੱ ਕਾ ਹੋਇਆ ਪਿਆ ਛੱਡ ਗੱਲਾਂ ਦਿਓ ਆ ਬਿਨਾ ਬੋਲੀ ਤੋਂ ਅਸੀਂ ਕਵਾਂਗੇ ਉਹ ਇਹਨਾਂ ਨੂੰ ਕਹਿੰਨੇ ਆ ਇਹ ਕਹਿੰਦੇ ਆ ਜੀ ਬੋਲੀ ਹੋ ਗਈ ਆ ਜੇ ਜਾਣਦੇ ਆ ਸੈਕਟਰੀ ਕੋਲ ਉਹ ਕਹਿੰਦਾ 9 ਤਰੀਕ ਨੂੰ 10 ਵਜੇ ਬੋਲੀ ਆ ਇਹ ਚੀਜ਼ ਦੀ ਰਿਕਾਰਡਿੰਗ ਪਿੰਗਾ ਮੇਰੇ ਕੋਲ ਮੈਂ ਰਿਕਾਰਡਿੰਗ ਵਿੱਚ ਲਾਉਂਗਾ ਇਹਨਾਂ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਨਾਲੇ ਸੈਕਟਰੀ ਤੇ ਨਾਲੇ ਵੀਡੀਓ ਤੇ ਔਰ ਨਾਲ ਹੀ ਜਿਹੜਾ ਪੰਚਾਇਤ ਅਫਸਰ ਉਹਦੇ ਤੇ ਜਿਹੜਾ ਪ੍ਰਬੰਧਕ ਲਾਇਆ ਗਿਆ ਮੈਨੂੰ ਆਦਾ ਸੀ ਮੈਂ ਨਵਾਂ ਲੱਗਿਆ ਤੇ ਮੈਂ ਬੋਲੀ ਕਰਵਾਉਂਗਾ ਕਿਦਾ ਮੈਨੂੰ ਸਿਸਟਮ ਦਾ ਪਤਾ ਨਹੀਂਗਾ ਹੁਣ ਉਹ ਪ੍ਰਬੰਧਕ ਨੂੰ ਮੈਂ ਤਿੰਨ ਦਿਨ ਹੋ ਗਏ ਫੋਨ ਲਾਈ ਜਾਂਦੇ ਨੂੰ ਵੀ ਭਾਈ ਇਹਦੀ ਬੋਲੀ ਕਰਾ ਬੋਲੀ ਕਰਾ ਕਹਿੰਦੇ ਜੀ ਸੈਕਟਰੀ ਸਾਹਿਬ ਆਉਣਗੇ ਬੋਲੀ ਕਰਾਉਣਗੇ ਆ ਭਾਈ ਸ਼ਰੇਆਮ ਧੱਕਾ ਚੱਲੀ ਜਾਂਦਾ ਆ ਹੋਰ ਇੱਥੇ ਕੁਝ ਵੀ ਨਹੀਂ ਕੱਲ ਨੂੰ ਇਹ ਕਹਿਣ ਵੀ ਕਿਸਾਨ ਜਿੱਥੇ ਬੰਦਿਆਂ ਆ ਕੇ ਕਹਿਣ ਵੀ ਨਰਮਾ ਵਾਇਆ ਜਾ ਰਿਹਾ ਇਨਰ ਮਤਾ ਵਾਇਆ ਜਾ ਰਿਹਾ ਹੋਊਗਾ ਵੀ ਭਾਈ ਇਹ ਠੱਗਾ ਚੱਲਿਆ ਨਜਾਇਜ਼ ਠੱਗਾ ਚੱਲਿਆ ਹੁਣ ਉਹ ਐਸਸੀ ਪਲਾਟ ਆ ਜੇ ਇਹ ਤੋਂ ਪੁੱਛਿਆ ਭਾਈ ਇਹ ਐਸਸੀ ਦੇ ਨਾਮ ਤੇ ਆ ਤੂੰ ਕਿਉਂ ਕਰੀ ਆ ਨਾ ਉਹ ਆਂਦੇ ਜੀ ਐਸਸੀ ਬੰਦੇ ਆ ਉਹ ਆਂਦੇ ਵੀ ਤੁਸੀਂ ਵਾਹ ਲੋ ਅਖੇ ਫਿਰ ਆਖੇ ਨਾਮ ਤੇ ਉਹਦੇ ਹੀ ਆ ਫਿਰ ਮੈਂ ਕਿਹਾ ਉਹਨੂੰ ਐਸਸੀ ਵਾਵੇ ਤੁਸੀਂ ਕਿਉਂ ਵਾਉਨੇ ਆ ਜਿਹੜਾ ਕਿਤਨਾ ਕਿਤੇ ਮਾੜਾ ਮੋਟਾ ਾਕੋ ਤਾਂ ਉਹਨਾਂ ਨੂੰ ਮਿਲੇ ਜੇ ਇੰਨੀ ਜ਼ਮੀਨ ਨਾਲ ਬੱਬਰ ਨਹੀਂ ਭਰਿਆ ਤੇ ਉਹ ਜਿਹੜਾ ਇੱਕ ਪਲਾਟ ਆ ਦੋ ਪਲਾਟ ਐਸੀ ਐਸੀਆਂ ਦੇ ਤੁਹਾਡਾ ਉਹਦੇ ਨਾਲ ਬੱਬਰ ਭਰ ਜੂਗਾ ਭਾਈ ਇਹ ਧੱਕਾ ਛਰੇ ਆ ਇਹ ਧੱਕਾ ਬੰਦ ਹੋਣਾ ਚਾਹੀਦਾ ਇਹ ਮੇਰੀ ਸਰਕਾਰ ਨੂੰ ਬੇਨਤੀ ਆ ਇਹ ਡੀਸੀ ਸਾਹਿਬ ਜੇਕਰ ਗੱਲ ਇਹ ਆ ਮੈਂ ਇਥੋਂ ਫਾਜ਼ਿਲਕਾ ਦੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਜੇਕਰ ਇਨਤੇ ਕਾਰਵਾਈ ਨਹੀਂ ਹੁੰਦੀ ਇਹ ਡਿਸਮਿਸ ਨਹੀਂ ਹੁੰਦੇ ਤਾਂ ਅਸੀਂ ਇਹ ਮੰਨ ਲਾਂਗੇ ਕਿ ਜਿਵੇਂ ਅੰਗਰੇਜ਼ ਧੱਕਾ ਕਰਦੇ ਸੀ ਜਿਵੇਂ ਧੱਕਾ ਕਰਦੇ ਸੀ ਮਨੂ ਵਾਦਗੇ ਉਹ ਤਰ੍ਹਾਂ ਧੱਕਾ ਜੇ ਤੁਹਾਡਾ ਚੱਲੀ ਜਾਂਦਾ ਪ੍ਰਸ਼ਾਸਨ ਦਾ ਧੱਕਾ ਚੱਲ ਰਿਹਾ ਅਸੀਂ ਉਸੇ ਤਰ੍ਹਾਂ ਮੰਨਾਂਗੇ ਕਿ ਭਾਈ ਇਹ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦਾ ਧੱਕਾ ਚੱਲੀ ਜਾਂਦਾ ਇਹ ਵੀ ਜਿਹੜੀ ਬੋਲੀ ਆ ਉਹ 9 ਤਰੀਕ ਨੂੰ ਬੋਲੀ ਹੋਣੀ ਚਾਹੀਦੀ ਆ 9 ਜੂਨ 2024 ਨੂੰ ਇਹ ਮੈਂ ਉਹਨਾਂ ਦੇ ਦਫ਼ਤਰ ਵੀ ਗਿਆ ਸੀ ਤੇ ਮੈਂ ਹੁਣ ਵੀ ਕਹਿ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ